ਤੁਸੀਂ ਹੂਬਹੂ ਮਾਨ ਸਾਹਿਬ ਵਾਂਗੂ ਦਿਖਦੇ ਹੋ, ਤੁਹਾਡੀ ਹਾਈਟ ਵੀ ਤਕਰੀਬਨ ਮੇਰੇ ਹਿਸਾਬ ਨਾਲ ਉਹਨਾਂ ਦੇ ਬਰਾਬਰ ਦੀ ਹੋਈ ਆ।
ਨਹੀਂ, ਬਰਾਬਰ ਨਹੀਂ ਹੈ, ਘੱਟ ਹੈ ਉਹਨਾਂ ਤੋਂ ਜ਼ਿਆਦਾ।
ਥੋੜ੍ਹੀ ਘੱਟ ਆ।
ਹਾਂ, ਘੱਟ ਹੈ। ਬਾਕੀ ਇਹ ਪਰਮਾਤਮਾ ਦਾ ਇੱਕ ਗੋਡ ਗਿਫਟ ਦਿੱਤਾ ਹੋਇਆ, ਬਹੁਤ ਵਧੀਆ।
ਜਦੋਂ ਸ਼ਹਿਰ ਕਿਤੇ ਬਾਹਰ ਜਾਂਦੇ ਹੋ, ਕਿਤੇ ਜਾਂਦੇ ਹੋ, ਕਿਹੋ ਜਿਹਾ ਮਤਲਬ ਕਿ ਲੋਕਾਂ ਨੂੰ ਭੁਲੇਖਾ ਨਹੀਂ ਪੈਂਦਾ ਹੈਗਾ?
ਹੂੰ ਹੂੰ ਨਹੀਂ, ਭੁਲੇਖਾ ਪੈਂਦਾ ਬਹੁਤ ਜ਼ਿਆਦਾ। ਬਾਕੀ ਇਹ ਪਰਮਾਤਮਾ ਨੇ ਇੰਨਾ ਉਹਨਾਂ ਦੇ ਨਾਲ ਸ਼ਕਲ ਮਿਲਾਈ ਹੈ, ਬਹੁਤ ਜ਼ਿਆਦਾ ਭੁਲੇਖਾ ਪੈ ਜਾਂਦਾ ਲੋਕਾਂ ਨੂੰ। ਬਾਕੀ ਲੋਕੀ ਬਹੁਤ ਪਿਆਰ ਕਰਦੇ ਆ।
ਕਹਿਣ ਦਾ ਮਤਲਬ ਜਿਹੜੇ ਮਾਨ ਸਾਹਿਬ ਨੂੰ ਨਹੀਂ ਮਿਲ ਸਕਦੇ, ਉਹ ਤੁਹਾਨੂੰ ਮਿਲ ਸਕਦੇ ਆ, ਤੁਹਾਨੂੰ ਮਿਲ ਸਕਦੇ ਆ ਨਾ।
ਹਾਂ, ਐਨੀ ਟਾਈਮ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੋਸਟ ਗੁਰਮੀਤ ਬੁਲਾਰਾ। ਅੱਜ ਤੁਹਾਡੀ ਗੱਲਬਾਤ ਕਰਾਉਣ ਜਾ ਰਿਹਾ ਬੱਬੂ ਬੱਬੂ ਮੰਡੇਰ ਸਾਹਿਬ ਨਾਲ, ਜੋ ਕਿ ਕਾਫੀ ਸਮੇਂ ਤੋਂ ਇਸ ਇੰਡਸਟਰੀ ਨਾਲ ਜੁੜੇ ਹੋਏ ਨੇ। ਮਾਨ ਸਾਹਿਬ ਦੇ ਬਹੁਤ ਹੀ ਵਧੀਆ ਕੱਟੜ ਫੈਨ ਨੇ ਅਤੇ ਉਹਨਾਂ ਦੀਆਂ ਹਰ ਇੱਕ ਗਾਣੇ ਦੇ ਵਾਕਫ ਨੇ ਅਤੇ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਨੇ। ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਤੁਹਾਡੀ। ਸਵਾਗਤ ਹੈ ਬੱਬੂ ਸਾਹਿਬ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਹੋਰ ਕੀ ਹਾਲ ਚਾਲ ਨੇ, ਕਿਵੇਂ ਚੱਲਦੀ ਹੈ ਲਾਈਫ?
ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ, ਬਹੁਤ ਜ਼ਿਆਦਾ ਵਧੀਆ।
ਅਤੇ ਤੁਸੀਂ ਹੂਬਹੂ ਮਾਨ ਸਾਹਿਬ ਵਾਂਗੂ ਦਿਖਦੇ ਹੋ ਅਤੇ ਤੁਹਾਡੀ ਹਾਈਟ ਵੀ ਤਕਰੀਬਨ ਮੇਰੇ ਹਿਸਾਬ ਨਾਲ ਉਹਨਾਂ ਦੇ ਬਰਾਬਰ ਦੀ ਹੋਈ ਆ।
ਸ ਨਹੀਂ, ਬਰਾਬਰ ਨਹੀਂ ਹੈ, ਘੱਟ ਹੈ ਉਹਨਾਂ ਤੋਂ ਜ਼ਿਆਦਾ।
ਥੋੜ੍ਹੀ ਘੱਟ ਆ।
ਹਾਂ, ਘੱਟ ਹੈ। ਬਾਕੀ ਇਹ ਪਰਮਾਤਮਾ ਦਾ ਇੱਕ ਗੋਡ ਗਿਫਟ ਦਿੱਤਾ ਹੋਇਆ, ਬਹੁਤ ਵਧੀਆ। ਅਤੇ ਬਸ।
ਅਤੇ ਤੁਸੀਂ ਕਦੋਂ ਤੋਂ ਹੋਏ ਬੱਬੂ ਮਾਨ ਸਾਹਿਬ ਦੇ ਫੈਨ, ਕਦੋਂ ਦੇ ਹੋਏ ਤੁਸੀਂ?
ਫੈਨ ਤਾਂ ਮਤਲਬ ਮੈਨੂੰ ਲੱਗਦਾ ਦੋ ਹਜ਼ਾਰ ਛੇ, ਚਾਰ ਜਾਂ ਛੇ ਦੇ ਵਿੱਚ ਇਹਨਾਂ ਦੀ ਐਲਬਮ ਆਈ ਸੀਗੀ ਉਦੋਂ, ਮਤਲਬ ਜਦੇ ਜਦੋਂ ਇਹ ਲਾਈਨ ਦੇ ਵਿੱਚ ਪਏ ਆ, ਚਾਰ ਦੇ ਵਿੱਚ ਪਏ ਸੀ, ਉਦੋਂ ਬਾਅਦ ਫੈਨ ਹੀ ਇਹਨਾਂ ਦੇ।
ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਹਾਂ ਤੁਹਾਡਾ ਸ਼ਹਿਰ, ਪਿੰਡ ਤੋਂ, ਕਿੱਥੋਂ ਤੁਸੀਂ?
ਹੂੰ ਮੇਰਾ ਪਿੰਡ ਨਾਰੀਕੇ ਕਲਾਂ ਅਤੇ ਮਲੇਰਕੋਟਲਾ ਡਿਸਟ੍ਰਿਕਟ ਹੈ।
ਠੀਕ ਹੈ। ਅਤੇ ਕਾ ਨਾਲ ਤੁਸੀਂ ਕੀ ਕਰਦੇ ਹੋ ਫਿਰ, ਬਿਜ਼ਨਸ ਕੰਮਕਾਰ ਕੀ ਕਰਦੇ ਹੋ?
ਹੁਣ ਤਾਂ ਨਹੀਂ, ਮਤਲਬ ਪਹਿਲਾਂ ਖੇਤੀਬਾੜੀ ਕਰਦੇ ਸੀਗੇ, ਮਾੜੀ ਮੋਟੀ ਸੀਗੀ, ਅਤੇ ਉਹ ਤੋਂ ਬਾਅਦ ਠੇਕੇ 'ਤੇ ਦੇਤੀ ਸੀ ਹੁਣ।
ਠੀਕ ਹੈ, ਠੀਕ ਹੈ,
ਬਾਕੀ ਤਾਂ ਹੁਣ ਤੇ ਪਹਿਲਾਂ ਡਰਾਈਵਰਿੰਗ ਵੀ ਕੀਤੀ ਹੈ ਜ਼ਿਆਦਾ।
ਠੀਕ ਹੈ। ਅਤੇ ਤੁਸੀਂ ਐਜ਼ ਅ ਪਰਫੋਰਮੈਂਸ ਵੀ ਕਰਦੇ ਹੋ ਹੈ ਨਾ, ਵੈਡਿੰਗ ਸ਼ੂਟ ਲਾਉਂਦੇ ਕਰਦੇ ਹੋ, ਸਾਰੇ ਲਾਉਂਦੇ ਹੋ ਨਾ, ਫਿਰ ਤੁਸੀਂ ਉਹਦਾ ਮਾਨ ਸਾਹਿਬ ਦੀ ਐਂਟਰੀ ਲਾਉਂਦੇ ਹੋ ਲਾਉਂਦੇ ਹੋ ਉਹ 'ਚ ਕਿੱਦਾਂ ਲੋਕਾਂ ਦਾ ਪਿਆਰ ਮਿਲਦਾ ਫਿਰ ਲੋਕਾਂ ਦਾ?
ਹੂੰ ਹਾਂ, ਉਹ ਮਾਨ ਸਾਹਿਬ ਦੀ, ਹਾਂ ਜੀ, ਬਹੁਤ ਜ਼ਿਆਦਾ। ਜੇ ਪਿਆਰ ਮਿਲਿਆ ਤਾਂ ਤਾਂ ਹੀ ਤਾਂ ਜਿੱਥੇ ਬੈਠੇ ਹਾਂ ਤੁਹਾਡੇ ਕੋਲ। ਨਹੀਂ ਜੇ ਪਿਆਰ ਨਾ ਮਿਲਦਾ, ਜੁੱਤੀਆਂ ਮਿਲਦੀਆਂ, ਉਹਨਾਂ ਨੂੰ ਬਾਹਰ ਕੱਢ ਦੇਣਾ ਸੀ।
ਅਤੇ ਤੁਸੀਂ ਮਤਲਬ ਕਿ ਜਦੋਂ ਸ਼ਹਿਰ ਕਿਤੇ ਬਾਹਰ ਜਾਂਦੇ ਹੋ, ਕਿਤੇ ਜਾਂਦੇ ਹੋ, ਕਿਹੋ ਜਿਹਾ ਮਤਲਬ ਕਿ ਲੋਕਾਂ ਨੂੰ ਭੁਲੇਖਾ ਨਹੀਂ ਪੈਂਦਾ ਹੈਗਾ?
ਹੂੰ ਹੂੰ ਨਹੀਂ, ਭੁਲੇਖਾ ਪੈਂਦਾ ਬਹੁਤ ਜ਼ਿਆਦਾ। ਬਾਕੀ ਇਹ ਪਰਮਾਤਮਾ ਨੇ ਇੰਨਾ ਉਹਨਾਂ ਦੇ ਨਾਲ ਸ਼ਕਲ ਮਿਲਾਈ ਹੈ, ਬਹੁਤ ਜ਼ਿਆਦਾ ਭੁਲੇਖਾ ਪੈ ਜਾਂਦਾ ਲੋਕਾਂ ਨੂੰ। ਬਾਕੀ ਲੋਕੀ ਬਹੁਤ ਪਿਆਰ ਕਰਦੇ ਆ।
ਕਹਿਣ ਦਾ ਮਤਲਬ ਜਿਹੜੇ ਮਾਨ ਸਾਹਿਬ ਨੂੰ ਨਹੀਂ ਮਿਲ ਸਕਦੇ, ਉਹ ਤੁਹਾਨੂੰ ਮਿਲ ਸਕਦੇ ਆ, ਤੁਹਾਨੂੰ ਮਿਲ ਸਕਦੇ ਆ ਨਾ।
ਹਾਂ, ਐਨੀ ਟਾਈਮ। ਨਹੀਂ, ਉਹ ਵੀ ਨਹੀਂ ਕਿਸੇ ਨੂੰ ਰੋਕਦੇ ਹੈਗੇ ਮਿਲਣ ਤੋਂ, ਮਿਲ ਸਕਦੇ ਆ, ਪਰ ਪਤਾ ਕੀ ਆ, ਜਿੱਦਾਂ ਟਾਈਮ ਦੇ ਅਕੋਰਡਿੰਗ ਹੁੰਦਾ ਨਾ ਸਾਰਾ ਕੁਛ, ਉਹਨਾਂ ਕੋਲ ਟਾਈਮ ਘੱਟ ਆ।
ਹਾਂ ਹਾਂ ਹਾਂ। ਸੁਣਨ ਚ ਆਉਂਦਾ ਵਾ ਵੀ ਮਾਨ ਸਾਹਿਬ ਨਾ ਬੜੇ ਨਾ ਗੁੱਸੇਖੋਰ ਨੇ, ਆਕੜਖੋਰ ਨੇ, ਮਿਲਦੇ ਨਹੀਂ ਹੈਗੇ। ਤੇ ਤੁਸੀਂ ਤਾਂ ਜ਼ਿਆਦਾ ਜਾਣੋ ਉਹਨਾਂ ਤੋਂ, ਤੁਸੀਂ ਕੁਝ ਦੱਸੋ ਉਹਨਾਂ ਬਾਰੇ ਵੀ ਇਹ ਗੱਲਾਂ ਸੱਚੀਆਂ ਨੇ ਗੱਲਾਂ ਇਹ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ, ਸਾਨੂੰ ਤਾਂ ਕਦੇ ਲੱਗੇ ਨਹੀਂ।
ਹੂੰ
ਸਾਨੂੰ ਤਾਂ ਹਮੇਸ਼ਾ ਆਹ ਹੁਣ ਤੁਹਾਡੇ ਸਾਹਮਣੇ ਆ, ਸੌਂਕੀ ਸਰਦਾਰ ਮੂਵੀ ਦੀ ਪ੍ਰਮੋਟ ਕਰਕੇ ਗਏ ਆ, ਪ੍ਰਮੋਸ਼ਨ 'ਤੇ ਵੀ ਆਇਆ, ਥੀਏਟਰਾਂ 'ਚ ਵੀ ਜਾ ਕੇ ਆਇਆ।
ਹੂੰ
ਦੱਸੋ ਕਿਹੜੇ ਫੈਨ ਨੂੰ ਨਹੀਂ ਮਿਲੇ, ਕਿੰਨਾ ਪਿਆਰ ਕੀਤਾ।
ਸੁਣਨ ਚ ਆਉਂਦਾ ਵੀ ਯਾਰ ਉਹ ਬੋਲਦੇ ਨੇ, ਗਾਲਾਂ ਕੱਢਦੇ ਕਰਦੇ ਵਿੱਚ ਕੇ ਕਹਿੰਦੇ ਵਿੱਚ ਕਹਿੰਦੇ ਹੈਗੇ, ਚਲੋ ਗਾਲਾਂ ਤਾਂ ਨਹੀਂ ਕਹਿਣਾ, ਮਤਲਬ ਵੀ ਉਹ ਕੁਛ ਸਿਖਾਉਣਾ ਚਾਹੁੰਦੇ ਨੇ, ਪਰ ਲੋਕੀ ਉਹਦਾ ਅੰਦਾਜ਼ਾ ਗਲਤ ਲਗਾ ਜਾਂਦੇ ਆ ਚੀਜ਼ ਦਾ ਇਹਦਾ।
ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਝ ਦੇਖੋ, ਅਸਲ ਮੇ ਪਤਾ ਕੀ ਗੱਲ ਹੁੰਦੀ ਹੈ, ਜਦੋਂ ਕੋਈ ਵੀ ਬੰਦਾ ਨਾ ਕਿਸੇ ਵੀ ਲਾਈਨ ਦੇ ਵਿੱਚ ਕੰਮ ਕਰਦਾ ਪਿਆ ਨਾ, ਉਹਨਾਂ ਨੇ ਆਪਣੀ ਲਾਈਨ ਦੇ ਅਕੋਰਡਿੰਗ ਚੱਲਣਾ, ਉਦੋਂ ਉਹਨੂੰ ਖਾਰ ਖਾਣ ਖਾਣ ਵਾਲੇ ਵੀ ਵਿੱਚ ਬਹੁਤ ਹੁੰਦੇ ਆ।
ਬਿਲਕੁਲ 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 ਬਿਲਕੁਲ।
ਨੈਗੇਟਿਵਿਟੀ ਜਿਨ੍ਹਾਂ ਨੇ ਫੈਲਾਉਣੀ ਆ, ਉਹਨਾਂ ਨੇ ਨੈਗੇਟਿਵਿਟੀ ਫੈਲਾਉਣੀ ਆ। ਪਰ ਉਹਨਾਂ ਵੱਲੋਂ ਕਦੇ ਇੱਦਾਂ ਦਾ ਕੋਈ ਹੈ ਹੀ ਨਹੀਂ ਵੀ ਇਹ ਕਿਸੇ ਨੂੰ ਮਤਲਬ ਪਿਆਰ ਨਾਲ ਨਾ ਬੁਲਾਉਣ। ਉਹ ਕਿਤੇ ਤੁਰੇ ਜਾਂਦੇ ਗੱਡੀ ਰੋਕ ਕੇ ਖੜ੍ਹ ਜਾਂਦੇ ਆ, ਉਹ ਤਾਂ ਕਦੇ ਇੱਦਾਂ ਦਾ ਕੋਈ ਇਸ਼ੂ ਨਹੀਂ। ਗੁੱਸੇਖੋਰ ਤਾਂ ਹੈ ਨਹੀਂ ਉਹ, ਇੱਦਾਂ ਦਾ।
ਖਾਰ ਤੋਂ ਗੱਲ ਯਾਦ ਆਈ ਆ ਵੀ ਇੰਨੇ ਲੋਕ ਉਹਨੂੰ ਫੈਨ ਪਿਆਰ ਕਰਦੇ ਲੋਕ, ਖਾੜਿਆਂ ਤੱਕ ਪੂਰਾ ਰਸ਼ ਹੁੰਦਾ, ਪੂਰਾ ਹੁੰਦਾ, ਵੀ ਇਹ ਨਫ਼ਰਤ ਕਿਉਂ ਕਰਦੇ, ਕਿਉਂ ਨੇ ਚੀਜ਼ ਦਾ ਇਹ?
ਹੂੰ ਬਹੁਤ ਜ਼ਿਆਦਾ। ਹੂੰ ਇਹ ਨਫ਼ਰਤ ਤਾਂ ਯਾਰ ਪਤਾ ਕੀ ਹੁੰਦਾ, ਦੇਖੋ ਹਰੇਕ ਨੂੰ ਆਪਾਂ ਆਪਣੇ ਅਕੋਰਡਿੰਗ ਨਹੀਂ, ਆਪਣੇ ਇੱਕ ਪਰਿਵਾਰ ਦੇ ਲਾ ਲਓ, ਆਪਾਂ ਬਾਹਲੀ ਦੂਰ ਨਹੀਂ ਜਾਂਦੇ ਹੈਗੇ।
ਹੂੰ ਹੂੰ
ਤੁਹਾਡੇ ਵੀ ਬੱਚੇ ਆ, ਮੇਰੇ ਵੀ ਬੱਚੇ ਆ, ਆਪਾਂ ਪਰਿਵਾਰ ਦੇ ਵਿੱਚ ਸਿਰਫ ਪੰਜ ਮੈਂਬਰ ਹੁੰਦੇ ਆ ਜੀ।
ਹੂੰ ਹੂੰ ਹੂੰ
ਕੀ ਉਹ ਪੰਜਾਂ ਨੂੰ ਆਪਾਂ ਆਪਦੇ ਹਿਸਾਬ ਨਾਲ ਚਲਾ ਸਕਦੇ ਹਾਂ?
ਨਹੀਂ ਚਲਾ ਨਹੀਂ ਸਕਦੇ ਨਹੀਂ, ਪੰਜ ਉਂਗਲਾਂ ਨਹੀਂ ਹੁੰਦੀ ਇੱਕੋ ਸਾਰ ਨਹੀਂ ਹੁੰਦੀ ਹੈਗੀ।
ਫਿਰ ਇਹ ਤਾਂ ਦੁਨੀਆਂਦਾਰੀ ਆ। ਹਾਂ, ਇਹ ਤਾਂ ਇਹ ਤਾਂ ਫਿਰ ਦੁਨੀਆਂਦਾਰੀ ਆ ਨਾ।
ਹੂੰ ਹੂੰ
ਜਿਨ੍ਹਾਂ ਨੂੰ ਉਹ ਜਿਨ੍ਹਾਂ ਨੇ ਉਹਨਾਂ ਦੇ ਗਾਣੇ ਚੰਗੇ ਲੱਗਦੇ ਆ, ਉਹਨਾਂ ਨੇ ਉਹਨਾਂ ਦੇ ਸੁਣਨੇ ਆ, ਜਿਨ੍ਹਾਂ ਨੂੰ ਹੋਰ ਬਾਕੀ ਪਤਾ ਕੀ, ਜਿਹੜੇ ਨਫ਼ਰਤ ਫੈਲਾਉਣ ਵਾਲੇ ਹੁੰਦੇ ਆ, ਐਕਚੁਅਲੀ ਉਹ ਕਿਸੇ ਦੇ ਫੈਨ ਹੁੰਦੇ ਹੀ ਨਹੀਂ ਹੈ, ਮੈਨੂੰ ਇਹ ਲੱਗਦਾ ਪਿਆ।
ਠੀਕ ਹੈ ਠੀਕ ਹੈ,
ਸਭ ਤੋਂ ਜਿਹੜਾ ਮੈਂ ਆਪਣੇ ਦਿਲ ਦੀ ਗੱਲ ਦੱਸਦਾ, ਜੇ ਮੰਨ ਲਓ ਮੈਂ ਬਾਈ ਦਾ ਫੈਨ ਆ, ਤਾਂ ਮੈਂ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹੂੰਗਾ।
ਨਹੀਂ ਕਹਿੰਦਾ ਬੰਦਾ, ਹਾਂ
ਮੇਰੀ ਅੱਜ ਤੱਕ ਤੁਸੀਂ ਫੇਸਬੁੱਕ I D ਚੱਕ ਕੇ ਦੇਖ ਲਓ, ਇੰਸਟਾਗ੍ਰਾਮ ਦੀ I D ਚੱਕ ਕੇ ਦੇਖ ਲਓ, ਮੈਨੂੰ ਲੋਕਾਂ ਨੇ ਕਿੰਨਾ ਕੁਛ ਬੋਲਤਾ ਹੋਊਗਾ, ਮੈਂ ਕਦੇ ਇਗਨੋਰ ਕੀਤਾ। ਜੇ ਮੈਂ ਜ਼ਿਆਦਾ WhatsApp 'ਤੇ ਉਹ ਜੋ ਵੀ ਆਉਂਦੇ ਆ ਮੈਂ ਨਹੀਂ ਦੇਖਦਾ, ਅਤੇ ਨਾ ਮੈਂ ਅੱਜ ਤੱਕ ਕਦੇ ਕਿਸੇ ਨੂੰ ਰਿਪਲਾਈ ਦਿੱਤਾ ਪਿਆ।
ਠੀਕ ਹੈ। ਰਿਪਲਾਈ ਦਾ ਕਹਿਣਾ ਮਤਲਬ ਕਈ ਵਾਰੀ ਬੰਦਾ ਹੁੰਦਾ ਹੀ, ਮਾਨ ਸਾਹਿਬ ਵੀ ਕਹਿੰਦਾ ਮੇਰੇ ਕੱਟੜ ਫੈਨ ਨੇ, ਉਹਦਾ ਗਾਹ ਪਾ ਆਉਂਦੇ ਆ ਫਿਰ ਨਾ ਕਦੇ।
ਨਹੀਂ, ਉਹ ਉਹ ਇੱਕ ਪਤਾ ਕਿ ਇੱਕ ਪ੍ਰਾਊਡ ਫੀਲ ਆ ਉਹਨਾਂ ਨੂੰ, ਸਮਝ ਗਿਆ?
ਹੂੰ ਹੂੰ
ਜਿਹੜਾ ਬੰਦਾ ਉਹਨਾਂ ਨੂੰ ਸੁਣਦਾ ਨਹੀਂ ਹੈ, ਜਿਹੜਾ ਬੰਦਾ ਉਹਨਾਂ ਨੂੰ ਸਮਝਦਾ, ਉਹ ਪਿੱਛੇ ਨਹੀਂ ਹਟ ਸਕਦਾ।
ਸਭ ਤੋਂ ਪਹਿਲਾਂ ਮਾਨ ਸਾਹਿਬ ਦਾ ਕਿਹੜਾ ਸੁਣਿਆ ਤੁਸੀਂ ਗੀਤ, ਕਿਹੜਾ ਸੁਣਿਆ ਤੁਸੀਂ?
ਗੀਤ ਸੱਜਣ ਰੁਮਾਲ ਦੇ ਗਿਆ, ਇਹ ਚੱਲਦੇ ਸੀ ਪਹਿਲਾਂ ਉਦੋਂ, ਹੋਊਗਾ ਟਵੰਟੀ ਕੀ ਯਾਰ, ਬਸ ਜ਼ਿਆਦਾ ਨਹੀਂ ਜ਼ਿਆਦਾ।
ਕਿੰਨੀ ਉਮਰ ਤੁਹਾਡੀ ਸੀ ਉਦੋਂ? ਫੈਨ ਬਣਨ ਦਾ ਕੁਛ ਸਹਾਰਾ ਮਿਲਦਾ ਕੁਛ
ਬਹੁਤ ਤਕੜਾ।
ਕਿੱਦਾਂ ਦਾ?
ਮੇਰੀ ਤਾਂ ਰੋਜੀ ਰੋਟੀ ਉੱਥੋਂ ਚੱਲੀ ਹੈ।
ਉਹ ਕਿਵੇਂ ਜੀ?
ਸਟਾਰਟਿੰਗ ਦੇ ਵਿੱਚ ਜਦੋਂ ਐਕਚੁਅਲੀ ਪਤਾ ਕੀ ਹੈ, ਜਦੋਂ ਮੈਂ ਮੇਰੇ ਤਾਂ ਘਰ ਦੇ ਵਿੱਚ ਕੁਛ ਵੀ ਨਹੀਂ ਸੀਗਾ ਉਦੋਂ, ਨਾ ਕੋਈ ਟੇਪ ਰਿਕਾਰਡ ਸੀ, ਨਾ ਕੋਈ ਸੀ ਡੀ ਸੀ। ਹੁਣ ਕਈ ਵਾਰੀ ਨਾ ਮੈਂ ਇੰਟਰਵਿਊ ਦੇ ਵਿੱਚ ਬੋਲ ਦਿੰਦਾ ਹੁੰਦਾ ਵੀ ਮੈਂ ਜਾਂ ਮੇਰੇ ਤੋਂ ਕੋਈ ਤੁਹਾਡੇ ਵਰਗੇ ਕੁਐਸਚਨ ਪੁੱਛ ਲੈਂਦੇ ਵੀ ਮੈਂ ਕਹਿੰਦਾ ਵੀ ਦੋ ਹਜ਼ਾਰ ਚਾਰ ਤੋਂ ਜਾਂ ਮੈਂ ਛੇ ਤੋਂ ਉਹਨਾਂ ਨੂੰ ਮਤਲਬ ਫੋਲੋ ਕੀਤਾ ਜਾਂ ਸੁਣਨ ਸਮਝ ਲੱਗਿਆ ਨਾ।
ਫੋਲੋ ਕੀਤਾ,
ਉਹ ਵਿੱਚ ਕਮੈਂਟ ਕਰਨ ਵਾਲੇ ਮੇਰੇ ਆਪਣੇ ਵੀ ਹੁੰਦੇ ਆ ਕੁਛ, ਉਹ ਗੱਲ ਆ ਨੜਿਨਵੇਂ ਤੋਂ ਅਠਾਨਵੇਂ ਤੋਂ ਬਾਈ ਹਿੱਟ ਆ। ਵੀਰ ਜੀ, ਮੇਰੇ ਕੋਲ ਨੜਿਨਵੇਂ ਅਠਾਨਵੇਂ ਦੇ ਵਿੱਚ ਟੇਪ ਰਿਕਾਰਡ ਨਹੀਂ ਸੀਗੀ, ਮੈਂ ਕਿੱਦਾਂ ਸੁਣਦਾ?
ਠੀਕ ਹੈ।
ਤੇ ਤੁਸੀਂ ਉਦੋਂ ਉਦੋਂ ਗਾਣਾ ਇਹਨਾਂ ਦਾ ਸੁਣਿਆ ਨਹੀਂ ਕੋਈ ਗਾਣਾ ਉਹਦਾ ਨਾ?
ਜਦੋਂ ਕੋਈ ਸੁਣਨ ਨੂੰ ਹੈ ਹੀ ਨਹੀਂ ਘਰੇ ਤੁਹਾਡੇ ਕੋਲੇ, ਤੁਸੀਂ ਕਿੱਦਾਂ ਸੁਣੋਗੇ?
ਠੀਕ ਹੈ।
ਕਿਸੇ ਦੇ ਟਰੈਕਟਰ ਦੇ ਉੱਪਰ ਦਿਹਾੜੀ ਕੀਤੀ, ਕਿਸੇ ਦੇ ਕੰਬਾਈਨ ਦੇ ਉੱਪਰ ਦਿਹਾੜੀ ਕੀਤੀ, ਕੋਈ ਟੈਕਸੀ ਲਾਈਨ ਦੇ ਵਿੱਚ ਗੱਡੀ ਦੇ ਵਿੱਚ ਲਾਇਆ, ਉਹਨਾਂ ਦੇ ਵਿੱਚ ਟੇਪ ਰਿਕਾਰਡਰ ਲੱਗੀ ਹੁੰਦੀ ਸੀ। ਉੱਥੋਂ ਕੀ ਆਪਾਂ ਨੂੰ ਸੀ ਡੀ ਕੈਸਟ ਮਿਲ ਜਾਂਦੀ ਸੀ। ਸੀ ਡੀ ਤਾਂ ਸਰ ਬਾਅਦ ਚ ਆਈ ਆ, ਕੈਸਟ ਉਦੋਂ ਸੁਣ ਲੈਂਦੇ ਸੀਗੇ, ਉੱਥੋਂ ਸੁਣ ਕੇ ਫਿਰ ਚੰਗਾ ਲੱਗਣ ਲੱਗਿਆ।
ਠੀਕ ਹੈ। ਠੀਕ ਹੈ।
ਅਤੇ ਉਦੋਂ ਤਾਂ ਸਭ ਤੋਂ ਜਿਹੜਾ ਉੱਪਰਲਾ ਕੰਮ ਸੀਗਾ ਨਾ, ਉਦੋਂ ਸੰਜੇ ਦੱਤ ਸਾਹਿਬ ਚੱਲਦੇ ਸੀਗੇ, ਖਲਨਾਇਕ ਮੂਵੀ ਚੱਲਦੀ ਸੀ, ਸੜਕ ਮੂਵੀ ਆ ਗਈ ਸੀਗੀ, ਜਾਂ ਮਤਲਬ ਵਧੀਆ ਉਹਨਾਂ ਦੀਆਂ ਮੂਵੀਆਂ ਚੱਲਦੀਆਂ ਸੀ, ਉਹਨਾਂ ਦੇ ਵਾਲ ਲੰਮੇ ਰੱਖੇ ਹੋਏ ਸੀਗੇ।
ਖਲਨਾਇਕ, ਹਾਂ ਹਾਂ।
ਪੰਜਾਬ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਇਹ, ਮਤਲਬ ਸ਼ੁਰੂਆਤ ਲਾ ਲਓ ਜਾਂ ਜਿੱਦਾਂ ਮਰਜ਼ੀ ਹੋਰ ਵੀ ਰੱਖੀ ਹੋਊਗੀ, ਕੱਲ੍ਹ ਨੂੰ ਵਿੱਚ ਕਮੈਂਟ ਕਰ ਦਿੰਦੇ ਨੇ ਸ਼ੁਰੂਆਤ ਨਹੀਂ ਕੀਤੀ ਇੱਦਾਂ।
ਹੂੰ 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 ਹੂੰ।
ਮਤਲਬ ਪੰਜਾਬ ਦੇ ਵਿੱਚ ਇਹਨਾਂ ਦਾ ਇੱਕ ਅਲੱਗ ਸਟਾਈਲ ਸੀ ਉਦੋਂ, ਜਾਂ ਬਾਲੀਵੁੱਡ ਦੇ ਵਿੱਚ ਸੰਜੇ ਦੱਤ ਸਾਹਿਬ, ਪੰਜਾਬ ਦੇ ਵਿੱਚ ਇਹਨਾਂ ਦਾ। ਮੈਂ ਵੀ ਮੈਂ ਖੁਦ ਵੀ ਇਹਨਾਂ ਨੂੰ ਦੇਖ ਕੇ ਵਾਲ ਨਹੀਂ ਸੀ ਲੰਮੇ ਰੱਖੇ, ਮੈਂ ਸੰਜੇ ਦੱਤ ਸਾਹਿਬ ਨੂੰ ਦੇਖ ਕੇ ਵਾਲ ਲੰਮੇ ਰੱਖੇ ਹੋਏ ਸੀ ਉਦੋਂ।
ਠੀਕ ਹੈ।
ਉਹਨਾਂ ਦਾ ਮੈਨੂੰ ਬੈਨੀਫਿਟ ਜ਼ਿਆਦਾ ਮਿਲਿਆ, ਕਿਉਂਕਿ ਉਦੋਂ ਮੂਵੀ ਦੇ ਵਿੱਚ ਕੈਸਟਾਂ ਦੇ ਰੈਪਰ ਦੇ ਵਿੱਚ ਮਿਲ ਜਾਂਦਾ ਸੀਗਾ। ਫਿਰ ਉਸ ਤੋਂ ਬਾਅਦ ਇਹਨਾਂ ਦੇ ਨਾਲ ਜਦੋਂ ਮਾੜਾ ਮੋਟਾ ਗਾਣੇ ਸੁਣੇ ਆ ਤਾਂ ਚੰਗੇ ਲੱਗੇ ਆ।
ਠੀਕ ਹੈ।
ਫਿਰ ਬਾਬੇ ਨਾਨਕ ਨੇ ਕੁਛ ਸ਼ਕਲ ਪਹਿਲਾਂ ਤੋਂ ਇੱਦਾਂ ਦੀ ਮਿਲਾਈ ਹੋਈ ਸੀ, ਮੈਨੂੰ ਖੁਦ ਨਹੀਂ ਸੀ ਪਤਾ।
ਤੁਸੀਂ ਕਹਿ ਰਹੇ ਸੀ ਉਦੋਂ, ਚਲੋ ਆਪਾਂ ਅਠਾਨਵੇਂ ਦੀ ਗੱਲ ਆ, ਉਦੋਂ ਰਿਕਾਰਡ ਟੇਪ ਰਿਕਾਰਡਰ ਆਪਾਂ ਕੋਲ ਹੁੰਦੇ ਨਹੀਂ ਸੀਗੇ।
ਹੂੰ ਹੂੰ
ਅੱਜ ਦੀ ਤਰੀਕ ਵਿੱਚ ਕਿਵੇਂ ਸੁਣਦੇ ਗਾਣੇ ਅੱਜ ਦੀ ਤਰੀਕ ਵਿੱਚ?
ਅੱਜ ਤੇ ਸਭ ਕੁਝ ਹੀ ਹੈਗਾ, ਫੋਨ ਹੈਗੇ, ਸਾਰਾ ਕੁਝ ਹੈਗਾ। ਬਾਕੀ ਲਾਈਵ ਵੀ ਬਾਈ ਨੂੰ ਸੁਣਨ ਚਾਹੁੰਦੇ ਆ, ਕਿਤੇ ਵੀ ਅਖਾੜਾ ਹੁੰਦਾ ਹੁਣ ਤੇ ਪਰਮਾਤਮਾ ਨੇ ਆ ਉਹਨਾਂ ਦੀ ਸ਼ਕਲ ਨੇ ਰੋਜੀ ਰੋਟੀ ਪਾ ਤੇ ਆ, ਵਧੀਆ ਗੱਡੀ ਦਿੱਤੀ ਹੋਈ ਹੈ ਛੋਟੀ ਜੀ, ਉਹ 'ਚ ਜਾਂਦੇ ਆ।
ਠੀਕ ਹੈ। ਤੇ ਤੁਹਾਨੂੰ ਅ, ਪਛਾਣ ਲੈਂਦੇ ਆ ਫਿਰ ਮਾਨ ਸਾਹਿਬ ਪਛਾਣ ਲੈਂਦੇ ਆ?
ਸਭ ਨੂੰ ਹੀ ਪਛਾਣਦੇ ਆ, ਸਭ ਨੂੰ ਪਛਾਣਦੇ ਆ, ਜੋ ਉਹਨਾਂ ਨੂੰ ਪਿਆਰ ਕਰਦੇ ਆ ਸਭ ਨੂੰ ਪਛਾਣਦੇ ਆ, ਮੈਨੂੰ ਇਕੱਲੇ ਦੀ ਗੱਲ ਨਹੀਂ।
ਸਭ ਨੂੰ ਪਛਾਣਦੇ ਆ? ਠੀਕ ਹੈ। ਉਹ ਇਹ ਤਾਂ ਗੱਲ ਤੁਹਾਡੀ ਕਹਿਣ ਵਾਲੀ ਆ ਵੀ ਅਸੀਂ ਦੇਖਿਆ, ਅੱਖੀਂ ਦੇਖਿਆ ਵਾ ਜੋ ਚੀਜ਼ ਨੂੰ ਉਹਨਾਂ ਨੂੰ ਭੀੜ 'ਚੋਂ ਪਛਾਣ ਲੈਂਦੇ ਆ, ਬੰਦੇ ਨੂੰ ਪਛਾਣ ਵੀ ਹਾਂ ਠੀਕ ਹੈ।
ਹੂੰ ਹਾਂ, ਪਛਾਣਦੇ ਪਛਾਣਦੇ
ਕਈਆਂ ਨੂੰ ਤਰਾਸ਼ਿਆ, ਜਿੱਦਾਂ ਲੱਖੇ ਵਾਲਾ ਸਾਹਿਬ ਹੋ ਗਿਆ, ਦੇਖੋ ਕੌਣ ਜਾਣਦਾ ਮੰਡੀਆਂ 'ਚ ਦਿਹਾੜੀ ਲਾਉਂਦਾ ਸੀ ਇਹ ਬੰਦਾ।
ਹਾਂ ਜੀ ਜੀ ਜੀ। ਮੇਰੇ ਵਰਗੇ ਵੀ ਮੇਰੇ ਮੇਰੇ ਨਾਲ ਦੇ ਮਿੱਤਰ ਹੈਗੇ ਦੋ ਤਿੰਨ ਜਾਣੇ ਆ, ਅਤੇ ਉਹ ਵੀ ਬਾਈ ਦੀ ਇੱਕ ਆਵਾਜ਼ ਕੱਢਦਾ ਮੁੰਡਾ, ਅਤੇ ਏਕਮ ਹੈਗਾ ਭਰਾ ਛੋਟਾ ਆ, ਏਕਮ ਛੋਟਾ ਛੋਟਾ ਭਰਾ ਹੈ ਆਪਣਾ, ਇੱਕ ਉਹ ਹੈਰੀ ਨਾਗਰ ਹੈਗਾ, ਇੱਕ ਮੇਰੇ ਖਿਆਲ ਸ਼ਾਇਦ ਇੱਧਰ ਬਰਨਾਲੇ ਵੱਲ ਵੀ ਆ।
ਇੱਕ ਮਹਾਂ ਜਦੋਂ ਹੀ ਉਹ, ਹਾਂ ਠੀਕ ਹੈ, ਹਾਂ।
ਅਸੀਂ ਚਾਰ ਪੰਜ ਪਰਿਵਾਰ ਉਹਨਾਂ ਦੀ ਸ਼ਕਲ ਦੇ ਨਾਲ ਹੀ ਪਲਦੇ ਹਾਂ।
ਇਹ ਸੇਮ ਮਤਲਬ ਕਿ ਫੋਲੋ ਕਰਦੇ ਆ ਲੁੱਕ ਵਾਈਜ਼ ਹੈ ਨਾ, ਤੁਰਨਾ ਬੋਲਣਾ।
ਦੇਖੋ ਪਤਾ ਕੀ ਆ, ਇਹ ਬਾਕੀ ਤਾਂ ਕੁਛ ਕੁਦਰਤ ਨੇ ਦਿੱਤੀਆਂ ਹੁੰਦੀਆਂ ਨੇ ਆਪਾਂ ਨੂੰ ਚੀਜ਼ਾਂ, ਅਤੇ ਕੁਛ ਜਿਹਨੂੰ ਆਪਾਂ ਫੋਲੋ ਕਰਨ ਲੱਗ ਜਾਂਦੇ ਹਾਂ ਉਹ ਐਟੋਮੈਟਿਕਲੀ ਵੀ ਤੁਹਾਡੇ ਵਿੱਚ ਹੋ ਜਾਂਦਾ ਉੱਦਾਂ। ਬਾਕੀ ਉਹ ਸਾਰੇ ਜਿਹੜੇ ਮੁੰਡੇ ਆ ਬਹੁਤ ਚੰਗੇ ਆ, ਸੁਭਾਅ ਉਹਨਾਂ ਦਾ ਵੀ ਬਹੁਤ ਵਧੀਆ, ਮਿਲਦੇ ਆ ਵੱਡੇ ਵੱਡੇ ਭਰਾ ਸਮਝਦੇ ਆ ਆਪਾਂ ਨੂੰ।
ਬਿਲਕੁਲ ਬਿਲਕੁਲ। ਹੂੰ। ਪੰਜ ਜਾਣੇ ਤੇ ਪੰਜ ਕਹਿਣ ਦਾ ਕਹਿੰਦਾ।
ਸ਼ਾਇਦ ਤਿੰਨ ਨੂੰ ਤਾਂ ਮੈਂ ਪ੍ਰੋਪਰਲੀ ਜਾਣਦਾ ਹੀ ਆ, ਅਤੇ ਇੱਕ ਦੋ ਹੋਰ ਵੀ ਵੀਡੀਓ ਆਈਆਂ ਨੇ, ਉਹ ਪਤਾ ਨਹੀਂ ਕਿੱਦਾਂ ਮਤਲਬ ਕਰਦੇ ਕਿ ਨਹੀਂ ਕਰਦੇ।
ਠੀਕ ਹੈ। ਕਦੇ ਬੈਠੇ ਹੋ ਕਦੇ ਐਵੇਂ ਰਲ ਕੇ ਕਦੇ ਵੀ ਵੀ ਮਹਿਫਲ ਲਾਈ ਹੈ ਕਦੇ?
ਹਾਂ, ਬਹੁਤ ਵਾਰੀ, ਬਹੁਤ ਵਾਰੀ। ਨਹੀਂ, ਸਾਰੇ ਇਕੱਠੇ ਨਹੀਂ, ਜਦੋਂ ਕਿਤੇ ਜਲੰਧਰ ਜਾਂਦੇ ਹਾਂ ਤਾਂ ਹੈਰੀ ਵੀਰਾ ਮਿਲ ਜਾਂਦਾ, ਛੋਟਾ ਭਰਾ ਹੈ ਆਪਣਾ, ਜੀਰਕਪੁਰ ਏਕਮ ਮਿਲ ਜਾਂਦਾ, ਅਤੇ ਇੱਕ ਬਰਨਾਲੇ ਦਾ ਵੀ ਸੀਗਾ ਮੁੰਡਾ, ਉਹ ਵੀ ਮਿਲਿਆ ਸੀ ਇੱਕ ਵਾਰੀ, ਕਹਿੰਦਾ ਵੀ ਇੱਦਾਂ ਗੱਲਬਾਤ ਹੈਗੀ ਆ।
ਹਾਂ। ਠੀਕ ਹੈ। ਠੀਕ ਹੈ।
ਮੈਂ ਵਧੀਆ ਚੰਗੀ ਗੱਲ ਆ, ਰੋਜੀ ਰੋਟੀ ਚੱਲਦੀ ਹੈ ਸਾਡੀ।
ਤੁਸੀਂ ਫਿਰ ਮਾਨ ਸਾਹਿਬ ਨੂੰ ਪਹਿਲੀ ਵਾਰ ਕਦੋਂ ਮਿਲੇ ਜਦੋਂ?
ਪਹਿਲੀ ਵਾਰੀ ਹਸ਼ਰ ਦੇ ਸੈੱਟ 'ਤੇ ਮਿਲੇ ਸੀ, ਨਾਲੇ ਦੂਰੋਂ ਮਿਲੇ ਸੀ, ਨੇੜੇ ਨਹੀਂ ਸੀ ਜਾਣ ਦਾ ਉਦੋਂ ਮੌਕਾ ਨਹੀਂ ਸੀ ਮਿਲਿਆ।
ਠੀਕ ਹੈ।
ਅਤੇ ਉਹ ਮੂਵੀ ਦੀ ਗਾਣੇ ਦਾ ਸ਼ੂਟ ਚੱਲਦਾ ਪਿਆ ਸੀਗਾ ਉਦੋਂ, ਉਦੋਂ ਮਿਲੇ ਸੀ।
ਜਦੋਂ ਸਾਹਮਣੇ ਦੇਖਿਆ ਵੀ ਆਪਾਂ ਇਸ ਇਨਸਾਨ ਦੇ ਫੈਨ ਆਪਾਂ, ਫੀਲ ਕੀ ਹੋ ਰਿਹਾ ਸੀ ਉਦੋਂ?
ਹੂੰ। ਫੀਲ ਤਾਂ ਬਾਈ ਉਹ ਤਾਂ ਉਹੀ ਜਾਣਦਾ ਜਾਂ ਆਪਾਂ ਜਦੋਂ ਨਹੀਂ ਲੱਗਦਾ, ਸਭ ਕੁਝ ਸੁੰਨ ਹੋ ਜਾਂਦਾ ਬੰਦਾ, ਹੱਥ ਪੈਰ ਇੱਦਾਂ ਦੇਖ ਕੇ, ਮਤਲਬ ਇਹ ਚੀਜ਼ ਤਾਂ ਬਹੁਤ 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 ਜ਼ਿਆਦਾ।
ਵੀ ਪੱਬ ਨਹੀਂ ਥੱਲੇ ਲੱਗਦੇ ਸੀ ਹੈਂ। ਕਿੰਨਾ ਕੁ ਰੌਲਾ ਪਾ ਕੇ ਦੱਸਿਆ ਵੀ ਮਾਨ ਸਾਹਿਬ ਨੂੰ ਮਿਲਿਆ, ਕਿ ਕਿੰਨਾ ਕੁ ਰੌਲਾ ਪਾਇਆ ਤੁਸੀਂ ਆਪਦੇ ਯਾਰਾਂ ਦੋਸਤਾਂ ਨੂੰ?
ਯਾਰਾਂ ਦੋਸਤਾਂ ਕੀ ਆਪਣੇ ਆਪ ਦੇ ਵਿੱਚ ਹੀ ਉਹ ਸੀਗਾ ਉਦੋਂ।
ਹੂੰ ਹੂੰ।
ਉਦੋਂ ਬਾਅਦ ਫਿਰ ਇਹ ਸ਼ਾਇਦ ਏ ਕੇ ਐਮ ਪੈਲੇਸ ਦੇ ਵਿੱਚ ਆਏ ਸੀ ਇਹ, ਸ਼ਾਇਦ ਸ਼ਮਸ਼ੇਰ ਸੰਧੂ ਸਾਹਿਬ ਦੇ ਬੇਟੇ ਦੀ ਰਿਸੈਪਸ਼ਨ ਸੀ ਉੱਥੇ, ਅਤੇ ਸਾਰੇ ਸਿੰਗਰ ਆਏ ਸੀਗੇ, ਸਰਦੂਲ ਸਾਹਿਬ ਵੀ ਸੀਗੇ, ਗੁਰਦਾਸ ਮਾਨ ਸਾਹਿਬ ਵੀ ਸੀਗੇ, ਸਾਰੇ ਟੋਟਲੀ।
ਠੀਕ ਹੈ।
ਉੱਥੇ ਜਾਣ ਦੀ ਬਾਈ ਦਿਨ ਨੂੰ ਮਿਲਣ ਦਾ ਫੋਟੋ ਉੱਥੇ ਹੋਈ ਸੀ ਜਾਣ ਦੀ ਸਹੀ, ਬਾਈ ਕੌਫੀ ਕੂਫੀ ਪੀਂਦੇ ਸੀਗੇ, ਉੱਥੇ ਮਿਲਣ ਦਾ ਮੌਕਾ ਮਿਲਿਆ ਸੀ ਸਹੀ ਤਰੀਕੇ ਨਾਲ।
ਠੀਕ ਹੈ।
ਹਾਂਜੀ।
ਗੱਲਾਂ ਫਿਰ ਸੁਣਨ 'ਚ ਵੀ ਮਾਨ ਸਾਹਿਬ ਥੋੜ੍ਹਾ ਜਿਹਾ ਸਮਝਾਉਂਦੇ ਜ਼ਰੂਰ ਨੇ, ਸਮਝਾਉਂਦੇ ਥੋੜ੍ਹੇ ਅੜ ਜਿਹੇ ਤਰੀਕੇ ਨਾਲ ਨਾ, ਫਿਰ ਗੱਲਾਂ ਬਾਤਾਂ ਹੋਈਆਂ ਹੋਣਗੀਆਂ।
ਨਹੀਂ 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 ਨਹੀਂ, ਅੜ ਬਣਾ ਨਹੀਂ ਸਮਝਾਉਂਦੇ। ਜੇ ਤੁਸੀਂ ਉਹਨਾਂ ਨੂੰ ਸਮਝਣਾ ਨਾ ਉਹਨਾਂ ਤੋਂ, ਜਾਣ ਦੀ ਮੇਰੇ ਅਕੋਰਡਿੰਗ ਆ, ਉਹਨਾਂ ਦੀ ਇੰਟਰਵਿਊ ਸੁਣ ਲਓ, ਉਹ 'ਚ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ।
ਹੂੰ ਹੂੰ। ਹੂੰ
ਉਹਨਾਂ ਦਾ ਕੋਈ ਵੀ ਗਾਣਾ ਸਮਝ ਲਓ, ਸੁਣੋ ਨਾ ਉਹਨੂੰ, ਸਮਝ ਲਓ, ਉਹਦੇ ਵਿੱਚ ਹਰੇਕ ਗਾਣੇ ਦੇ ਵਿੱਚ ਕੁਛ ਨਾ ਕੁਛ ਤੁਹਾਨੂੰ ਸਮਝਣ ਲਈ ਉਹ ਦੇਣਗੇ, ਤੁਹਾਨੂੰ ਕਲਿਊ ਦਿੰਦੇ ਹੀ ਦਿੰਦੇ ਆ।
ਹੂੰ ਹੂੰ।
ਹੁਣ ਬਿਲਡਰ ਬਾਪੂ ਤੇਰਾ ਨਹੀਂ ਕੱਲ੍ਹ ਬੋਲੀ ਲਾ ਗਿਆ, ਕਿੰਨਾ ਚਿਰ ਪਹਿਲਾਂ ਗਾ ਤੇ ਆ।
ਇਹ ਇਹ ਤੁਹਾਡੀ ਗੱਲ ਦਾ ਸਵਾਲ ਜਵਾਬ ਵਿੱਚ ਰਹਿ ਗਿਆ ਵੀ ਇਹ ਗਾਣੇ ਆ ਵੀ ਕਹਿੰਦੇ ਵੀਹ ਸਾਲ ਬਾਅਦ ਸਮਝ ਆਉਂਦੇ ਆ ਨਾ, ਵੀਹ ਸਾਲ ਬਾਅਦ ਨਾ।
ਸਮਝਣ ਵਾਲੇ ਸਮਝ ਜਾਂਦੇ ਨੇ, ਜਿਹੜੇ ਨਹੀਂ ਸਮਝਦੇ ਫਿਰ ਉਹਨਾਂ ਨੂੰ ਬਾਅਦ ਵੀਹ ਸਾਲ ਬਾਅਦ ਪਤਾ ਲੱਗ ਜਾਂਦਾ।
ਫਿਰ ਉਹਨੂੰ ਵੀਹ ਸਾਲ ਬਾਅਦ ਆਉਂਦੀ ਹੈ ਨਾ, ਉਹ ਫਿਰ ਦਿਮਾਗ ਘੱਟ ਹੁੰਦਾ ਉਹਨਾਂ ਦਾ।
ਐਂ ਕਿਹਾ ਸੀਗਾ ਵੀ ਹੋਮ ਹੋਮਿਓਪੈਥਿਕ ਦੀ ਦਵਾਈ ਆ, ਹੌਲੀ ਹੌਲੀ ਸਮਝ ਆਉਂਦੀ ਹੈ।
ਹੂੰ। ਤੇ ਫਿਰ ਅੱਗੇ ਤੁਸੀਂ ਕਿਸੇ ਆਏ ਹੋ, ਕਿਸੇ ਪ੍ਰੋਜੈਕਟ ਵਿੱਚ ਆਏ ਹੋ ਕਿਸੇ 'ਚ, Song 'ਚ ਜਾਂ ਫਿਲਮ 'ਚ ਕਿਤੇ?
ਹਾਂ ਹਾਂ, Song ਦੇ ਵਿੱਚ ਨਹੀਂ, ਫਿਲਮ 'ਚ ਤਾਂ ਨਹੀਂ ਮੈਂ ਮੌਕਾ ਮਿਲਿਆ ਮੈਨੂੰ ਕਦੇ ਵੀ।
ਹੂੰ ਹੂੰ।
ਇੱਕ Song ਸੀਗਾ ਲਾਂਘਾ ਦੀ ਕੋਰੀਡੋਰੀਅਲ, ਉਹਦੇ ਵਿੱਚ ਛੋਟਾ ਜਿਹਾ ਬੈਠ ਕੇ ਸਿੰਗ ਦੇਣ ਦਾ ਮੌਕਾ ਮਿਲਿਆ ਸੀਗਾ। ਉਹ ਰੋਪੜ ਹੋਇਆ ਸੀਗਾ ਦਰਿਆ ਦੇ ਵਿੱਚ, ਅਤੇ ਚੰਡੀਗੜ੍ਹ ਸਟੂਡੀਓ ਦੇ ਵਿੱਚ ਬਾਈ ਦੇ ਨਾਲ ਚੌਵੀ ਘੰਟੇ ਰਹਿਣ ਦਾ ਮੌਕਾ ਮਿਲਿਆ ਸੀ ਉਦੋਂ।
ਠੀਕ ਹੈ।
ਉਹ ਭਾਗਾਂ ਵਾਲਾ ਦਿਨ ਸੀ ਮੇਰੇ ਲਈ, ਬਹੁਤ ਜ਼ਿਆਦਾ, ਬਹੁਤ ਪਿਆਰ ਕੀਤਾ।
ਠੀਕ ਹੈ। ਤੇ ਹੋਰ ਕੋਈ ਖਾਸ ਗੱਲ ਮਾਨ ਸਾਹਿਬ ਦੀ ਕੋਈ?
ਉਹਨਾਂ ਦੇ ਸਾਰੇ ਹੀ ਖਾਸ ਨੇ, ਕੋਈ ਮਤਲਬ ਇੱਦਾਂ
ਹੂੰ। ਜੋ ਸਾਨੂੰ ਨਹੀਂ ਪਤਾ ਹੋਵੇ, ਤੁਸੀਂ ਤੁਹਾਨੂੰ ਵੱਧ ਪਤਾ ਹੋਵੇ ਨਾ ਇਹ ਗੱਲਾਂ।
ਨਹੀਂ, ਸਭ ਨੂੰ ਉਹਨਾਂ ਦੇ ਸਭ ਨੂੰ ਹੀ ਪਤਾ, ਜਿਹੜਾ ਕੁਛ ਨਹੀਂ ਪਤਾ ਉਹ ਕਿਸੇ ਨੂੰ ਨਹੀਂ ਪਤਾ ਹੈਗਾ। ਉਹਨਾਂ ਦਾ ਉਹਨਾਂ ਦੇ ਕੰਮ ਦਾ ਲਹਿਜਾ ਇਹ, ਇਹਦਾ ਕੋਈ ਵੱਡਾ ਇਸ਼ੂ ਨਹੀਂ ਹੈਗਾ ਵੀ ਉਹਨਾਂ ਬਾਰੇ ਸਭ ਨੂੰ ਪਤਾ, ਨੈੱਟ 'ਤੇ ਸਭ ਕੁਝ ਲਿਖਿਆ ਹੈ, ਪੜ੍ਹ ਲਓ।
ਠੀਕ ਹੈ। ਠੀਕ ਹੈ। ਤੁਸੀਂ ਦੇਖ ਲਓ ਉਹਨਾਂ ਦੇ ਨਾਲ ਦੇ ਕਾਫੀ ਸਿੰਗਰ ਸੀ, ਚਲੋ ਅੱਜ ਵੀ ਵਧੀਆ ਠੀਕ ਠਾਕ ਵਧੀਆ ਨੇ ਉਹ।
ਹੂੰ
ਅਤੇ ਜੋ ਇਹਨਾਂ ਦੌਰ ਆ, ਜੋ ਪਹਿਲਾਂ ਨਾਲੋਂ ਮੈਂ ਕਹਿੰਦਾ ਵਧਿਆ ਹੀ ਹੋਇਆ ਵਾ, ਕਦੇ ਘਟਿਆ ਨਹੀਂ ਗਾ, ਇਕੱਠ ਨਹੀਂ ਕਦੇ ਘਟਿਆ ਹੈ ਨਾ।
ਹੂੰ
ਉਹ ਉਹਦਾ ਤੁਸੀਂ ਕੀ ਕਹਿਣਾ ਚਾਹੋਗੇ ਵਿੱਚ ਉਹਦਾ?
ਹੂੰ। ਇੱਕੋ ਪਤਾ ਕੀ ਆ, ਆਪਣੀ ਜਗ੍ਹਾ 'ਤੇ ਹੁਣ ਜੇ ਮੇਰੇ ਮੂੰਹ 'ਚੋਂ ਕੁਛ ਇੱਦਾਂ ਦਾ ਲਫ਼ਜ਼ ਨਿਕਲ ਜਾਂਦਾ ਨਾ, ਫਿਰ ਲੋਕ ਉਹਦਾ ਨੈਗੇਟਿਵਿਟੀ ਕਰਦੇ ਆ।
ਹੂੰ ਹੂੰ
ਆਪਣੀ ਜਗ੍ਹਾ ਦੇ ਉੱਪਰ ਸਾਰੇ ਸਹੀ ਆ, ਸਾਰੇ ਸਮਝਦਾਰ ਆ, ਸਾਰੇ ਇੱਕ ਇੱਕ ਉਹ ਹੈ।
ਹੂੰ ਹੂੰ।
ਅਤੇ ਜਿਹੜਾ ਉਸਤਾਦ ਜੀ ਦਾ ਹੈਗਾ, ਉਸਤਾਦ ਜੀ ਲਾ ਲਓ ਚਾਹੇ ਬਾਈ ਵੀ ਕਹਿ ਦਿੰਦੇ ਹਾਂ ਅਸੀਂ, ਵੱਡੇ ਆ ਸਾਤੋਂ, ਉਹ ਆਪ ਵੀ ਚੰਗੇ ਆ ਔਰ ਆਪ ਕਿਸੇ ਦੀ ਬਾਂਹ ਫੜ ਕੇ ਨਾਲ ਤੋਰਨ ਵਾਲੇ ਇਨਸਾਨ ਨੇ, ਕਿਸੇ ਦੀ ਲੱਤਾਂ ਖਿੱਚਣ ਵਾਲੇ ਹੈ ਨਹੀਂ।
ਠੀਕ ਹੈ।
ਸਮਝੇ? ਜਦੋਂ ਬੰਦਾ ਆਪ ਖੁਦ ਇਨਸਾਨ ਚੰਗਾ ਹੁੰਦਾ ਤਾਂ ਉਹਨੂੰ ਅੱਗੇ ਵੀ ਚੰਗੇ ਬੰਦੇ ਮਿਲਦੇ ਆ। ਬਹੁਤ ਉਹਨਾਂ ਦਾ ਇੱਕ ਜਿਹੜਾ ਦਾਇਰਾ ਔਰਾ ਉਹਨਾਂ ਦਾ ਬਹੁਤ ਵੱਡਾ। ਉਹਦੇ ਬਾਰੇ ਤਾਂ ਅਸੀਂ ਕੁਛ ਬੋਲ ਤਾਂ ਨਹੀਂ ਸਕਦੇ, ਪਰ ਹੁਣ ਇਹ ਪਤਾ ਕੀ ਹੈ, ਕਈ ਵਾਰੀ ਲੋਕ ਦੂਜੇ ਲੋਟ ਚੱਕ ਕੇ ਬਹਿ ਜਾਂਦੇ ਆ। ਅਸੀਂ ਓਡੇ ਵੱਡੇ ਹੈ ਨਹੀਂ ਵੀ ਅਸੀਂ ਕਿਤੇ ਗਾਂਹ ਕੋਈ ਗੱਲ ਕਰੀਏ। ਆਪਣੀ ਜਗ੍ਹਾ 'ਤੇ ਸਾਰੇ ਸਹੀ ਆ।
ਲਾਈਫ ਫਿਰ ਵਧੀਆ ਲੰਘਦੀ ਪਈ ਆ, ਸੌਖੀ ਵਧੀਆ?
ਬਹੁਤ ਬਹੁਤ ਬਾਬੇ ਨਾਨਕ ਦੀ ਕਿਰਪਾ, ਬਾਈ ਦੀ ਸ਼ਕਲ ਨੇ ਬਹੁਤ ਕੁਛ ਦੇ ਦਿੱਤਾ। ਸਭ ਕੱਚਿਆਂ ਤੋਂ ਪੱਕਿਆਂ 'ਚ ਆ ਗਏ ਆ, ਸਾਈਕਲਾਂ ਤੋਂ ਗੱਡੀਆਂ 'ਚ ਆ ਗਏ ਆ। ਪਰਿਵਾਰ ਵਧੀਆ, ਬਹੁਤ ਜ਼ਿਆਦਾ ਵਧੀਆ।
ਕਿੱਦਾਂ ਹੁੰਗਾਰਾ ਮਿਲ ਰਿਹਾ ਵਾ ਤੁਹਾਨੂੰ, ਕਿੱਦਾਂ ਆਪਣੇ ਕਹਿ ਦਈਏ ਵੀ ਚਲੋ ਦੋਸਤ ਮਿੱਤਰਾਂ ਦਾ, ਉਹ ਰਿਸ਼ਤੇਦਾਰਾਂ ਦਾ, ਕਿਵੇਂ ਵੀ ਅੱਜ ਕੱਲ੍ਹ ਵੀ ਹੁਣ ਚਲੋ ਫੈ ਵਧੀਆ ਅੱਗੇ ਚਲੋ ਬੰਦਾ ਜਦੋਂ ਕਹਿੰਦੇ ਕੁਛ ਨਹੀਂ ਹੁੰਦਾ ਹੈਗਾ, ਕੋਈ ਬੁਲਾਉਂਦਾ ਨਹੀਂ, ਕੋਲੇ ਖੜ੍ਹਦਾ ਨਹੀਂ, ਕੋਈ ਖੜ੍ਹਦਾ ਨਹੀਂ ਨਾ ਵੀ ਹੁਣ ਚਲੋ।
ਹੂੰ ਨਹੀਂ, ਮੈਨ ਮੈਨੂੰ ਤਾਂ ਇੱਦਾਂ ਦਾ ਤਾਂ ਮਤਲਬ ਕੁਛ ਹੈ ਹੋਇਆ ਹੀ ਨਹੀਂ ਜ਼ਿੰਦਗੀ 'ਚ ਕਦੇ ਵੀ।
ਹੂੰ ਹੂੰ।
ਜਾਂ ਮੇਰੇ ਤਾਂ ਜਦੋਂ ਉਹੀ ਅੱਜ ਨਾਲ ਖੜ੍ਹੇ ਨੇ, ਉਹ ਉਦੋਂ ਵੀ ਉਹੀ ਖੜ੍ਹੇ ਸੀ। ਇੱਦਾਂ ਦਾ ਨਹੀਂ ਕੋਈ ਇਸ਼ੂ ਹੈਗਾ ਮੇਰੇ ਨਾਲ ਹੋਇਆ।
ਕਿੰਨੇ ਬਾਈ ਮਾਨ ਸਾਹਿਬ ਦੇ ਆਪਣੇ ਆ ਚੁੱਕੇ ਨੇ Song, ਆ ਚੁੱਕੇ ਨੇ
ਹੂੰ
Song ਕਿੰਨੇ ਕਾ ਪਤਾ ਤੁਹਾਨੂੰ ਕੁਛ ਇੱਦਾਂ ਦੇ ਕਿੰਨੇ ਕੁ ਅੱਜ ਤੱਕ ਤੁਹਾਨੂੰ ਦਿਲ ਨੂੰ ਵਧੀਆ ਗਾਣਾ ਲੱਗਿਆ ਹੋਵੇ, ਤੁਹਾਨੂੰ ਲੱਗਿਆ ਹੋਵੇ ਕੋਈ?
ਉਹਨਾਂ ਦਾ ਯਾਰ ਕੋਈ ਗਾਣਾ ਇੱਦਾਂ ਦਾ ਹੈ ਹੀ ਨਹੀਂ ਵੀ ਜਿਹੜਾ ਨਾ ਵਧੀਆ ਲੱਗਿਆ ਹੋਵੇ।
ਹੂੰ ਹੂੰ ਹੂੰ।
ਸਾਰੇ ਗਾਣੇ ਉਹਨਾਂ ਦੇ ਵਧੀਆ।
ਮਾਨ ਸਾਹਿਬ ਦੇ ਵੀ ਤੁਹਾਨੂੰ ਕੋਈ ਮਿਲਿਆ ਗਿਫਟ ਮਿਲਿਆ ਕਦੇ ਕੋਈ? ਕੋਈ ਬੜਾ ਅੱਜ ਕੱਲ੍ਹ ਹੁੰਦਾ ਵਾ ਵੀ ਫੈਨ ਨੂੰ ਮਿਲ ਜਾਂਦਾ ਨਾ, ਮਫਲਰ ਮਿਲ ਜਾਂਦਾ ਵਾ ਜਾਂ ਕੁਛ ਘੜੀ ਜਾਂ ਸ਼ਰਟ, ਕੋਈ ਇੱਦਾਂ ਚੀਜ਼ਾਂ ਮਿਲਦੀਆਂ ਚੀਜ਼ਾਂ ਮਿਲਦੀਆਂ
ਸਾਡੇ ਤਾਂ ਸਾਹਮਣੇ ਖੜ੍ਹੇ ਨੇ, ਸਾਡੇ ਲਈ ਉਹੀ ਗਿਫਟ ਆ ਬਸ।
ਕਦੇ ਹੋਇਆ ਨਹੀਂ ਕਦੇ ਐਵੇਂ ਵੀ?
ਨਹੀਂ ਹੁੰਦਾ, ਬਹੁਤ ਵਾਰੀ ਹੋ ਜਾਂਦਾ, ਪਰ ਤੈਨੂੰ ਦੱਸਦਾ ਸਾਡੇ ਲਈ ਸਭ ਤੋਂ ਵੱਡਾ ਗਿਫਟ ਉਹੀ ਆ ਵੀ ਉਹ ਸਾਡੇ ਸਾਹਮਣੇ ਖੜ੍ਹੇ ਆ ਬਸ।
ਠੀਕ ਹੈ।
ਸਾਨੂੰ ਇਹ ਵੀ ਨਹੀਂ ਹੈਗਾ ਵੀ ਸਾਡੀ ਉਹਨਾਂ ਨਾਲ ਫੋਟੋ ਹੋਵੇ, ਬਸ ਸਾਡੇ ਸਾਹਮਣੇ ਖੜ੍ਹੇ ਆ, ਗੁਜ਼ਰ ਕੇ ਸਾਨੂੰ ਇੱਕ ਵਾਰੀ ਦੇਖ ਕੇ ਉਹੀ ਵਾਧੂ ਆ। ਇਹ ਤੋਂ ਵੱਡਾ ਗਿਫਟ ਹੈ ਨਹੀਂ ਸਾਡੇ ਲਈ ਕੋਈ।
ਅਤੇ ਤੁਸੀਂ ਉਹਨਾਂ ਦਾ ਗੱਲ ਤੁਹਾਨੂੰ ਕੀ ਵਧੀਆ ਲੱਗਦਾ, ਕੱਪੜੇ ਪਾਉਣਾ ਜਾਂ ਸਟਾਈਲ ਉਹਨਾਂ ਦਾ ਜਾਂ ਬੋਲਣਾ ਜਾਂ ਤੁਰਨਾ, ਕੀ ਤੁਹਾਨੂੰ ਵਧੀਆ ਲੱਗਦਾ ਚੀਜ਼ ਦਾ?
ਸਾਰਾ ਕੁਛ ਹੀ ਚੰਗਾ ਲੱਗਦਾ ਫੁੱਲ।
ਓਕੇ ਰਿਪੋਰਟ ਲੱਗਦਾ ਜੰਮੀ।
ਬਾਕੀ ਜਿਹੜੀ ਉਹ ਲੋਕਾਂ ਨੂੰ ਚੰਗੀਆਂ ਨਸੀਹਤ ਦਿੰਦੇ ਆ, ਚੰਗਾ ਬੋਲਦੇ ਆ, ਉਹ ਸਾਰਾ ਕੁਛ ਹੀ ਉਹਨਾਂ ਦਾ ਓਕੇ ਦੀ ਰਿਪੋਰਟ ਆ।
ਹੂੰ ਹੂੰ।
ਕੋਈ ਇੱਦਾਂ ਦਾ ਕੋਈ ਹੈ ਨਹੀਂ ਵੀ ਜਿਹੜੀ ਚੀਜ਼ ਨਾ ਚੰਗੀ ਲੱਗਦੀ ਹੋਵੇ।
ਆਪਣਾ ਮੰਡੇਰ ਸਾਹਿਬ, ਜਦੋਂ ਹੁਣ ਆਪਣੇ ਤੁਹਾਨੂੰ ਪ ਪਤਾ ਪਿੱਛੇ ਜੰਗ ਲੱਗੀ ਸੀ ਪਾਕਿਸਤਾਨ ਨਾਲ ਹਿੰਦੁਸਤਾਨ ਦੀ, ਉਦੋਂ ਹਰੇਕ ਸੰਸਥਾਵਾਂ ਅੱਗੇ ਵੱਧ ਚੜ੍ਹ ਕੇ ਆਈਆਂ ਹਨ ਅਤੇ ਮਾਨ ਸਾਹਿਬ ਵੀ ਆਏ, ਅੱਗੇ ਆਏ ਵੀ ਸਾਡੇ ਵੱਲੋਂ ਕੋਈ ਹੈਲਪ ਹੋਈ ਤਾਂ ਸਾਨੂੰ ਦੱਸਿਓ।
ਹੂੰ
ਉਹ ਪੂਰਾ ਮਤਲਬ ਕਿ ਕੀ ਕੀ ਸੀਗਾ ਮਾਨ ਮਾਨ ਸਾਹਿਬ ਦਾ ਮੈਸੇਜ ਕੀ ਸੀਗਾ?
ਅਸਲ ਮੇ ਤਾਂ ਰਿਐਲਿਟੀ ਰੀਅਲੀ ਗੱਲ ਤਾਂ ਇਹ ਹੈ ਵੀ ਉਹ ਹਮੇਸ਼ਾ ਹੀ ਅੱਗੇ ਆਉਂਦੇ ਆ।
ਠੀਕ ਹੈ।
ਜਦੋਂ ਕਰੋਨਾ ਵੇਲੇ ਵੀ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਕੋਲੇ ਆ ਕੇ ਵੀ ਰਹਿ ਸਕਦੇ ਆ ਜਾਂ ਕਿਸੇ ਚੀਜ਼ ਦੀ ਲੋੜ ਆ, ਲੰਗਰ ਦੀ ਲੋੜ ਆ।
ਠੀਕ ਹੈ। ਹੂੰ ਹੂੰ।
ਬਾਕੀ ਧਰਨਿਆਂ ਦੇ ਵਿੱਚ ਹਮੇਸ਼ਾ ਸਭ ਤੋਂ ਅੱਗੇ ਰਹੇ ਆ।
ਬਿਲਕੁਲ, ਕਿਸਾਨੀ ਦੇ ਵਿੱਚ।
ਅਤੇ ਹਾਂ, ਕਿਸਾਨ ਕਿਸਾਨੀ ਧਰਨੇ ਦੇ ਵਿੱਚ ਅਤੇ ਜੰਗ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜੇ ਕੋਈ ਸਰਹੱਦ ਦੇ ਨੇੜੇ ਨੇੜੇ ਜਿਹੜੇ ਕੋਈ ਪਰਿਵਾਰਾਂ ਦਾ ਮਤਲਬ ਉਹਨਾਂ ਨੂੰ ਜਗ੍ਹਾ ਖਾਲੀ ਕਰਵਾਈ ਆ, ਉਹਨਾਂ ਕੋਲ ਜਗ੍ਹਾ ਦੀ ਕੋਈ ਕਮੀ ਆ, ਉਹ ਸਾਡੇ ਦਰਬਾਰੇ ਖੁੱਲ੍ਹੇ, ਅਸੀਂ ਦੋ ਕਿੱਲੇ ਹੋਰ ਵਾਹ ਦਾਂਗੇ ਵਾਹਣ, ਕੋਈ ਚੱਕਰ ਨਹੀਂ, ਟੈਂਟ ਲਾ ਦਾਂਗੇ।
ਹੂੰ ਹੂੰ ਹੁਣ ਵੀ ਮਕਾਨ ਬਣੇ ਹੋਏ ਨੇ ਉੱਥੇ ਨਾ?
ਉਹ ਮਕਾਨ ਹੈਗੇ ਆ, ਸਾਰਾ ਕੁਛ ਹੈਗਾ ਉਹ ਬਾਈ। ਅਤੇ ਹੁਣ ਵੀ ਉਹਨਾਂ ਦਾ ਨੇਚਰ ਹੀ ਇਹੀ ਹੈ ਵੀ ਅਸੀਂ ਆਪਦਿਆਂ ਨਾਲ ਜੁੜ ਕੇ ਰਹੀਏ।
ਠੀਕ ਹੈ।
ਆਪਣੇ ਜਿਹੜੋ ਪਿੱਛੇ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੀਆਂ ਉਹਨਾਂ ਜਿਵੇਂ ਉਹਨਾਂ ਦੀਆਂ ਨੀਤੀਆਂ ਸੀਗੀਆਂ ਬਜ਼ੁਰਗਾਂ ਦੀਆਂ, ਮਤਲਬ ਬਜ਼ੁਰਗ ਇਹ ਚੀਜ਼ਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਸੀ ਵੀ ਪਿਆਰ ਰੱਖੋ, ਸਾਰੇ ਰਲ ਮਿਲ ਕੇ ਰਹੋ, ਵੀ ਹਰੇਕ ਗਰੀਬ ਗਰੂਬਾ ਜਾਂ ਕੋਈ ਤੁਹਾਡਾ ਚਾਚਾ ਤਾਇਆ ਮਾਮਾ, ਸਾਰਾ ਪਰਿਵਾਰ ਇਕੱਠਾ ਰਹੋ।
ਬਿਲਕੁਲ ਬਿਲਕੁਲ।
ਇਹ ਇੱਕ ਆਪਣਾ ਮਤਲਬ ਇਕੱਠਾ ਦੇ ਵਿੱਚ ਸੀਗਾ ਇੱਦਾਂ ਦਾ, ਤਾਂ ਕਰਕੇ ਉਹ ਤਾਂ ਉਹਨਾਂ ਨੇ ਕਹਿ ਤਾ ਸੀਗਾ ਵੀ ਆ ਜਾਓ ਭਾਈ, ਸਾਡੇ ਦਰਬਾਰੇ ਖੁੱਲ੍ਹੇ ਆ ਤੁਹਾਡੇ ਲਈ, ਜੋ ਵੀ ਸਰਦਾਂ ਦੇ ਆਲੇ ਦੁਆਲੇ ਜੇ ਕਿਸੇ ਨੂੰ ਕੋਈ ਲੋੜ ਰਹਿਣ ਦੀ, ਖਾਣ ਪੀਣ ਦੀ, ਸਾਡੀ ਜ਼ਿੰਮੇਵਾਰੀ ਜਿੰਨਾ ਚਿਰ ਬਾਬਾ ਨਾਨਕ। ਅੱਵਲ ਤਾਂ ਚਲੋ ਸ਼ੁਕਰ ਆ ਬਾਬੇ ਦਾ, ਠੀਕ ਹੋ ਗਿਆ ਉਹ, ਹੋਣਾ ਨਹੀਂ ਚਾਹੀਦਾ ਸੀਗਾ। ਚਲੋ ਅੱਗੇ ਤੋਂ ਇਹੋ ਜਿਹਾ ਵਕਤ ਨਾ ਪਵੇ ਤਾਂ ਆਪਾਂ ਨੂੰ ਲੋੜ ਨਹੀਂ ਸਹੀ।
ਬਾਕੀ ਹੋਰ ਉਹਨਾਂ ਦੇ ਸਾਰੇ ਤੁਹਾਨੂੰ ਟੀਮ ਉਹਨਾਂ ਦੀ ਜਾਣਦੇ ਹੋਣੇ ਸਾਰੇ ਹੈ ਨਾ, ਬਾਈ ਹੁਣੀ ਨਾਂ ਲੈਂਦੇ ਆ ਹੈ ਨਾ ਹੁਣ।
ਨਾ ਬਸ ਸਾਰੇ ਸਾਰੇ ਪਿਆਰ, ਸਾਰੇ ਪਿਆਰ ਕਰਦੇ ਆ।
ਇੱਕ ਜੁੰਡੀ ਦਾ ਯਾਰ ਸਾਰੇ ਇਹਨਾਂ ਗਾਣੇ ਦੇ ਵਿੱਚ ਦੱਸਿਆ ਹੈ ਸਾਰੇ ਹੈ ਨਾ।
ਹਾਂ, ਸਾਰੇ ਉਹਨਾਂ ਦੇ ਪੁਰਾਣੇ ਸਾਥੀ ਆ ਸਾਰੇ ਉਹਨਾਂ ਦੇ, ਸਾਰੇ ਟੋਟਲੀ ਜਿੰਨੇ ਵੀ ਉਹਨਾਂ ਦੇ ਹੈਗੇ ਆ, ਮਨੀਸ਼ ਸਰ ਹੈਗੇ ਆ, ਪਾਂਡੇ ਜੀ ਹੈਗੇ ਆ, ਸ਼ਾਹ ਵੀਰ ਜੀ ਹੈਗੇ ਆ, ਅਤੇ ਬਾਕੀ ਜਿੰਨੇ ਵੀ ਉਹਨਾਂ ਦੇ ਨਾਲ ਪੁਰਾਣੇ ਜੋ ਰਹਿੰਦੇ ਆ, ਸਾਰੇ ਉਹਨਾਂ ਦੇ ਪਿਆਰ ਹੀ ਕਰਦੇ।
ਉਹ ਕੌਣ ਕੌਣ ਨੇ ਉਹਨਾਂ ਦੇ ਪੁਰਾਣੇ ਸਾਥੀ ਉਹਨਾਂ ਦੇ, ਕਿਹੜੇ ਕਿਹੜੇ ਬਾਈ ਹੋਣੀ ਸਾਰੇ ਉਹ? ਹਾਂ। ਇੱਕ ਉਹਨਾਂ ਦੇ ਦੋਸਤ ਦੀ ਡੈਥ ਹੋ ਗਈ ਹੈ ਨਾ, ਯਾਰ ਸੀ ਨਾ, ਜਿੰਦਾ ਵੀ ਸੀ ਉਹ ਮੇਰੇ ਹਿਸਾਬ ਨਾਲ ਬਾਬਾ ਨਾਨਕ ਦੇ ਵਿੱਚ ਉਹ 'ਚ ਉਹ 'ਚ ਵੀ ਉਹਨੇ ਪਰਫੋਰਮੈਂਸ ਕੀਤਾ ਸੀ ਨਾ।
ਹਾਂ, ਜਿੰਦਰ ਵੀਰਾ ਸੀਗਾ। ਹਾਂਜੀ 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 ਹਾਂਜੀ
ਇੱਕ ਉਹਨਾਂ ਦੀ ਵੀਡੀਓ ਵੀ ਆਈ ਸੀ ਨਾ ਵੀ ਮਾਨ ਸਾਹਿਬ ਉਹਨਾਂ ਉਹਨਾਂ ਬਾਰੇ ਦੱਸਿਆ ਗਿਆ ਸੀ ਨਾ, ਸ਼ਾਇਦ ਮੇਰੇ ਦੋਸਤ ਨੇ ਲੱਤਾਂ ਨਾ ਹੈ ਨਹੀਂ ਹੈ ਨਾ, ਵੀ ਜੇ ਕੋਈ ਕੋਈ ਵੀ ਡਾਕਟਰ ਕਿੱਥੇ ਦਾ ਹੋਵੇ ਉਹਨੂੰ ਇਲਾਜ ਕਰ ਦੇਵੇ, ਮੈਂ ਵੀ ਦੁਨੀਆ ਭਰ ਦੀ ਦੌਲਤ ਉਹ ਲੁਟਾ ਦੂੰ ਹੈ ਨਾ।
ਹਾਂਜੀ ਹਾਂਜੀ ਹਾਂ, ਜਿਹਨੂੰ ਪਿਆਰ ਕਰਦੇ ਇੱਦਾਂ ਉਹ ਸਭ ਨੂੰ ਇੰਨਾ ਹੀ ਪਿਆਰ ਕਰਦੇ ਆ, ਇਹ ਚੀਜ਼ ਆ, ਸਭ ਨੂੰ ਇੰਨਾ ਹੀ ਪਿਆਰ ਕਰਦੇ ਆ।
ਹੂੰ ਹੂੰ। ਅਗਰ ਕਿਸੇ ਫੈਨ ਨੇ ਉਹਨਾਂ ਨੂੰ ਮਤਲਬ ਕਿ ਮਿਲਣਾ ਹੋਵੇ, ਮਤਲਬ ਕਿ ਕਹਿਣ ਦਾ ਮਤਲਬ ਉਹਨਾਂ ਨੇ ਇੱਕ ਮੇਰੇ ਹਿਸਾਬ ਨਾਲ ਕੋਈ ਰੱਖਿਆ ਹੋਇਆ ਟਾਈਮ ਵੀ ਰੱਖਿਆ ਸੀ ਕਿ ਨਹੀਂ?
ਨਹੀਂ ਰੱਖਿਆ, ਮਿਲ ਜਾਂਦੇ ਆ ਉੱਥੇ ਜਦੋਂ ਖੰਡ ਆਉਂਦੇ ਆ ਅਤੇ ਮਿਲਦੇ, ਮਿਲਣ ਹੀ ਆਉਂਦੇ ਆ ਖੰਡ ਜਦੋਂ ਆਉਂਦੇ ਆ ਬਾਈ, ਮਿਲ ਜਾਂਦੇ ਆ।
ਠੀਕ ਹੈ। ਪਿੰਡ ਹੁੰਦੇ ਆ ਤਕਰੀਬਨ ਹੈ ਨਾ,
ਉਹ ਤਾਂ ਕਿਤੇ ਰੋਡ 'ਤੇ ਜਾਂਦੇ ਆ, ਉਹਨਾਂ ਨੂੰ ਹੱਥ ਦੇ ਲਓ ਤਾਂ ਵੀ ਗੱਡੀ ਰੋਕ ਲੈਂਦੇ ਆ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਰੋਕ ਲੈਂਦੇ ਆ ਜੀ ਦੇ ਨਾਲ। ਅਤੇ ਹੋਰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਸਾਨੂੰ ਮੰਡੇਰ ਸਾਹਿਬ।
Thank you, ਧੰਨਵਾਦ, ਸਾਨੂੰ ਵੀ ਵਧੀਆ ਲੱਗਾ ਬਾਈ।
ਅਤੇ ਅੱਜ ਦੇ ਯੂਥ ਨੂੰ ਕੋਈ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਮੈਸੇਜ ਦੇਣ ਜੋਗੇ ਅਜੇ ਹੋਏ ਹੀ ਨਹੀਂ ਹੈ।
ਨਹੀਂ, ਕੁਛ ਵੱਡੇ ਭਰਾ ਨਾਤੇ, ਛੋਟੇ ਭਰਾ ਨਾਤੇ ਕੁਛ ਆਪਣਾ।
ਬਸ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ, ਆਪਦੇ ਮਾਂ ਪਿਓ ਨੂੰ ਪਿਆਰ ਕਰੋ, ਮਾਂ ਪਿਓ ਦੀ ਸੇਵਾ ਕਰੋ, ਛੋਟੇ ਵੱਡਿਆਂ ਨੂੰ ਪਿਆਰ ਕਰੋ, ਠੀਕ ਹੈ ਜੀ। ਆਪਸ ਵਿੱਚ ਭਾਈਚਾਰਾ ਆਪਣਾ ਨਾ ਖਰਾਬ ਕਰੋ, ਇੱਕ ਦੂਜੇ ਨੂੰ ਗਾਲਮ ਗਾਲੀ ਫੇਸਬੁੱਕ 'ਤੇ ਨਾ ਹੋਵੋ ਕਿਸੇ ਨੂੰ।
ਹਾਂ, ਇਹ ਗੱਲ ਵੀ ਤੁਸੀਂ ਨਾ ਕਰੋ ਚੀਜ਼ ਦਾ ਹੈ ਨਾ।
ਹਾਂ, ਮੈਂ ਕਹਿੰਦਾ ਮੇਰੇ ਮੈਂ ਮੈਂ ਖੁਦ ਕਹਿੰਦਾ, ਮੇਰੀ ਵੀਡੀਓ ਦੇ ਉੱਪਰ ਤੁਸੀਂ ਕਮੈਂਟ ਕਰਨਾ ਨਾ, ਪਹਿਲਾਂ ਮੇਰੇ ਬਾਰੇ ਜਾਣ ਲਓ। ਜਿਹਨੂੰ ਵੀ ਆਪਾਂ
ਕਮੈਂਟ ਕਰਨ ਤੋਂ ਬਾਅਦ ਸੋਚੋ ਵੀ ਬੰਦੇ ਦਿਲ 'ਤੇ ਕੀ ਬੀਤੂ ਹੈ ਨਾ, ਵੀ ਤੁਸੀਂ ਯਾਰ ਵੀ।
ਹਾਂ ਦਿਲ ਤੇ ਨਹੀਂ, ਉਹ ਦਿਲ ਵਾਲੀ ਵੀ ਸਿਸਟਮ ਨਹੀਂ ਹੈ ਕੋਈ, ਅਗਰ ਨਹੀਂ ਆਪਾਂ ਇਗਨੋਰ ਕਰ ਦਿੰਦੇ ਹਾਂ, ਪਰ ਆਪਾਂ ਇਹ ਕਹਿੰਦੇ ਵੀ ਰਲ ਕੇ ਰਵੋ, ਇਹ ਚੀਜ਼ਾਂ 'ਚ ਕੁਛ ਨਹੀਂ ਹੈ।
ਹਾਂ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਪਰ ਪਿਆਰ ਮੁਹੱਬਤ ਜਿੰਨਾ ਵੰਡਿਆ ਜਾਵੇ ਉਨਾ ਥੋੜ੍ਹਾ। ਆਪਣੇ ਬਾਬੇ ਨਾਨਕ ਦਾ ਵੀ ਇਹੀ ਸੰਦੇਸ਼ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਬਸ ਸਰਬੱਤ ਦਾ ਭਲਾ ਮੰਗੋ, ਸਭ ਕੁਝ ਠੀਕ ਹੈ।
ਸਰਬੱਤ ਦਾ ਭਲਾ। ਮੰਡੇਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਨਾਲ ਰੂਬਰੂ ਹੋਏ।
ਧੰਨਵਾਦ, ਧੰਨਵਾਦ, Thank you,
ਅਤੇ ਇਹ ਸਨ ਬੱਬੂ ਮੰਡੇਰ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਾਈ। ਆਪਾਂ ਮਾਨ ਸਾਹਿਬ ਦੀਆਂ ਗੱਲਾਂ ਕੀਤੀਆਂ, ਜ਼ਿਆਦਾਤਰ ਕੀਤੀਆਂ ਉਹਨਾਂ ਦੇ ਸੁਭਾਅ ਬਾਰੇ ਗੱਲਾਂ ਕੀਤੀਆਂ, ਉਹਨਾਂ ਦੀ ਗਾਇਕੀ ਸਫ਼ਰ ਬਾਰੇ ਗੱਲਾਂ ਬਾਤਾਂ ਕੀਤੀਆਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।